ਹਰਮੰਦਰ ਸਿੰਘ, ਤੁਸੀਂ ਬੀਜੇਪੀ ਦੇ ਜ਼ਿਲ੍ਹੇ ਦੇ ਆਗੂ ਹੋਗੇ, ਇਸ ਜਿਹੜੇ ਸਰਕਾਰ ਦੇ ਪ੍ਰਬੰਧ ਨੇ ਅੱਜ ਨਾਮਜ਼ਦਗੀਆਂ ਆਖਰੀ ਦਿਨਾਂ, ਤੁਸੀਂ ਇਸ ਪ੍ਰਬੰਧਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਕੋਈ ਆਪਾਂ ਰਾਜਨੀਤਿਕ ਗੱਲ ਨਹੀਂ ਕਰਦੇ, ਪਰ ਜਿੱਥੇ ਪ੍ਰਬੰਧਾਂ ਦੀ ਕਮੀ ਹੁੰਦੀ ਹੈ ਉੱਥੇ ਆਪਾਂ ਕਮੀ ਵੀ ਦੱਸਦੇ ਆ ਤੇ ਜਿੱਥੇ ਸਹੀ ਹੁੰਦਾ ਸਹੀ ਵੀ ਦੱਸਦੇ ਆ। ਦੇਖੋ, ਪ੍ਰਬੰਧ ਜਿੱਥੋਂ ਤੱਕ ਹੈਗਾ ਪ੍ਰਬੰਧ, ਮੈਂ ਗਿਆ ਕਈ, ਮੈਨੂੰ ਮੌਕਾ ਮਿਲਿਆ ਕਈ ਜ਼ਿਲ੍ਹਿਆਂ ਦੇ ਵੱਖ-ਵੱਖ ਬੀਡੀਓ ਦਫ਼ਤਰਾਂ 'ਚ ਜਾਣ ਦਾ, ਜਿੱਥੇ ਜਿੱਥੇ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ, ਤੇ ਉੱਥੇ ਮੈਂ ਇੱਕ ਚੀਜ਼ ਦੇਖੀ ਹੈ ਕਿ ਕਿਤੇ ਪਾਣੀ ਦਾ ਇੰਤਜ਼ਾਮ ਨਹੀਂ, ਕਿਤੇ ਟੈਂਟ ਵੀ ਨਹੀਂ ਲੱਗੇ ਹੋਏ, ਜਿੱਥੇ ਲੋਕ ਵਿਚਾਰੇ ਕੰਧਾਂ ਦੀ ਓਟ ਨਾਲ ਖੜ ਰਹੇ ਆ। ਪਰ ਸਾਡੇ ਜਿਹੜਾ ਬੁਢਲਾਡੇ ਦਾ ਹੈ, ਬੁਢਲਾਡੇ ਦੇ ਵਿੱਚ ਬੀਡੀਪੀਓ ਸਾਹਿਬ ਨੇ ਜਿਹੜਾ ਬੀਡੀਪੀਓ ਸਾਹਿਬ ਦੇ ਦਫ਼ਤਰ ਦੇ ਵਿੱਚ ਟੈਂਟ ਵੀ ਲੱਗੇ ਆ, ਪੱਖੇ ਲੱਗੇ ਆ, ਪਾਣੀ ਦਾ ਇੰਤਜ਼ਾਮ ਹੈ। ਪਤਾ ਨਹੀਂ ਉਸ ਕਿਸੇ ਸੰਸਥਾ ਵੱਲੋਂ ਕੀਤਾ ਗਿਆ ਜਾਂ ਬੀਡੀਪੀਓ ਸਾਹਿਬ ਵੱਲੋਂ ਕੀਤਾ ਗਿਆ, ਪਰ ਇੱਥੇ ਪਾਣੀ, ਪੀਣ ਯੋਗ ਪਾਣੀ ਦਾ ਇੰਤਜ਼ਾਮ ਕੀਤਾ ਹੋਇਆ। ਪਰ ਕਮੀ ਇਹ ਆ ਕਿ ਥੋੜਾ ਜਿਹਾ ਸਾ- ਜਿਹੜੇ ਲੋਕ ਆਏ ਆ ਕਾਗਜ਼ ਭਰਨ ਵਾਸਤੇ, ਉਹਨਾਂ ਨੂੰ ਸੈਕਸ਼ਨ ਕਰਨ ਦੀ ਲੋੜ ਸੀਗੀ, ਉਹਨਾਂ ਨੂੰ ਵੰਡ ਕੇ ਬਿਠਾਉਣ ਦੀ ਲੋੜ ਸੀ। ਇੱਕ ਲੋਕਾਂ ਨੂੰ ਇਹ ਦੱਸਣ ਦੀ ਲੋੜ ਸੀ, ਪਿੰਡਾਂ ਦੇ ਵਿੱਚ ਇਹ ਪ੍ਰਚਾਰਿਆ ਜਾਣਾ ਚਾਹੀਦਾ ਸੀ ਕਿ ਜਿਵੇਂ ਐਮਐਲਏ ਦੇ ਇਲੈਕਸ਼ਨ ਹੁੰਦੇ ਆ ਜਾਂ ਐਮਪੀ ਦੇ ਇਲੈਕਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਕੀ ਕਰਦੇ ਆ, ਉਹਨਾਂ ਦੇ ਵਿੱਚ ਟਰਾਲੀਆਂ ਦੀਆਂ ਟਰਾਲੀਆਂ, ਬੱਸਾਂ ਦੇ ਬੱਸ ਭਰ ਕੇ ਨਾਲ ਜਿਹੜੇ ਹੈਗੇ ਆ ਸਮਰਥਕਾਂ ਨੂੰ ਲੈ ਆਉਂਦੇ ਆ ਲੋਕ। ਇਸੇ ਤਰ੍ਹਾਂ ਹੀ ਐਤਕੀ ਵੋਟਾਂ ਜਿਹੜੀਆਂ ਇਹ ਬਹੁਤ ਲੇਟ ਪਈਆਂ, ਜਿਹੜੀਆਂ ਵੋਟਾਂ ਇੱਕ ਸਾਲ ਪਹਿਲਾਂ ਪੈ ਜਾਣੀਆਂ ਚਾਹੀਦੀਆਂ ਸੀ, ਪੰਚਾਇਤੀ ਚੋਣਾਂ ਹੋ ਜਾਣੀਆਂ ਚਾਹੀਦੀਆਂ ਸੀ, ਪੰਚਾਇਤੀ ਚੋਣਾਂ ਤਕਰੀਬਨ ਇੱਕ ਸਾਲ ਲੇਟ ਚੱਲ ਰਹੀਆਂ, ਜਿਹਦੇ ਕਰਕੇ ਲੋਕਾਂ ਦੇ ਅੰਦਰ ਇੱਕ ਰੋਹ ਵੀ ਮੰਨ ਸਕਦੇ ਆ ਤੇ ਲੋਕਾਂ ਦੇ ਅੰਦਰ ਇੱਕ ਜੋਸ਼ ਵੀ ਮੰਨ ਸਕਦੇ ਆ, ਜਿਹੜੇ ਕਿ ਸਰਪੰਚਾਂ ਦੇ ਨਾਲ ਐਮਐਲਏ ਵਾਂਗੂ ਜਾਂ ਅਹ, ਜਿਵੇਂ ਆਪਾਂ ਮੈਂਬਰ ਆਫ ਪਾਰਲੀਮੈਂਟ ਦੇ ਕਾਗਜ਼ ਭਰਦੇ ਆ, ਇੱਕ ਦੇ ਨਾਲ ਦੋ ਐਗਜ਼ੈਂਡਰ ਤੇ ਦੋ ਗਵਾਹ ਹੋਣੇ ਚਾਹੀਦੇ ਆ, ਉਹ ਨਹੀਂ ਬਲਕਿ ਉਹਨਾਂ ਦੇ ਨਾਲ ਵੀ ਐਤਕੀ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਲੋਕਾਂ ਦੀਆਂ ਸਮਰਥਕਾਂ ਦੀਆਂ ਆਈਆਂ। ਸੋ ਇਹ ਪਹਿਲਾਂ ਲੋਕਾਂ ਨੂੰ ਗਾਈਡ ਕਰਨਾ ਚਾਹੀਦਾ ਸੀ ਕਿ ਭਾਈ ਜ਼ਿਆਦਿਆਂ ਨੂੰ ਆਉਣ ਦੀ ਲੋੜ ਨਹੀਂ, ਦੋ ਐਗਜ਼ੈਂਡਰ ਚਾਹੀਦੇ ਆ, ਦੋ ਗਵਾਹ ਚਾਹੀਦੇ ਆ, ਤੇ ਹੋ ਸਕਦਾ ਇੱਥੇ ਭੀੜ ਘੱਟ ਹੁੰਦੀ। ਹੁਣ ਬਹੁਤ ਜ਼ਿਆਦਾ ਭੀੜ ਹੈ। ਇੱਕ ਥੋੜਾ ਜਿਹਾ ਸਮਾਂ ਜਿਹੜਾ ਉਹ ਪਹਿਲਾਂ ਵੱਧ ਦੇਣਾ ਚਾਹੀਦਾ ਸੀ, ਜਿਹਦੇ ਕਰਕੇ ਕਾਗਜ਼ ਭਰਨ ਦੇ ਵਿੱਚ ਸਮੱਸਿਆ ਨਾ ਆਉਂਦੀ। ਵਿੱਚ ਛੁੱਟੀਆਂ ਬਹੁਤ ਆਈਆਂ, ਛੁੱਟੀਆਂ ਆਉਣ ਕਰਕੇ ਲੋਕ ਪਰੇਸ਼ਾਨ ਹੈਗੇ ਆ।
ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਜਿਹੜੀ ਨਾਮਜ਼ਦਗੀ ਹੈ ਪੰਚਾਇਤਾਂ ਦੀ, ਉਹਨਾਂ ਦਾ ਆਖਰੀ ਦਿਨ ਹੈ। ਆਖਰੀ ਦਿਨ ਹੋਣ ਕਰਕੇ ਮਤਲਬ ਜੋ ਇੱਥੇ ਪ੍ਰਬੰਧ ਹੈ, ਇਕੱਠ ਦੇ ਮੂਹਰੇ ਸਾਰੇ ਫੇਲ ਨੇ। ਜਿਵੇਂ ਅੰਦਰ ਅਸੀਂ ਫਾਈਲਾਂ ਜਮ੍ਹਾਂ ਕਰਵਾਉਣ ਗਏ ਸੀ, ਉੱਥੇ ਗਰਮੀ ਬਹੁਤ ਬਹੁਤ ਜ਼ਿਆਦਾ ਗਰਮੀ ਹੈ। ਚਲੋ ਪਾਣੀ ਦਾ ਜੇ ਪ੍ਰਬੰਧ ਹੈ ਤਾਂ ਟੈਂਕੀ ਖੜੀ ਹੈ ਸਾਹਮਣੇ, ਕੋਈ ਨਾ ਕੋਈ ਸਰਕਾਰ ਵੱਲੋਂ ਜਿਹੜਾ ਹੈ ਕੋਈ ਕੈਂਪਰ ਵਗੈਰਾ ਆਰਓ ਦਾ ਪਾਣੀ ਦਾ ਪ੍ਰਬੰਧ ਕਰਤਾ ਜਾਂਦਾ ਤਾਂ ਹੋਰ ਵੀ ਵਧੀਆ ਸੀ। ਤੇ ਬਾਕੀ ਚਲੋ ਅੰਦਰ ਪ੍ਰਬੰਧ ਠੀਕ ਹੈ, ਫਾਈਲ ਫੜਾ ਕੇ ਆਏ ਆਂਗੇ, ਕੋਈ ਸਮੱਸਿਆ ਨਹੀਂ ਆਈ। ਉਹਨਾਂ ਨੇ ਕਿਹਾ ਵੀ ਠਹਿਰ ਕੇ ਆ ਜਾਓ। ਅਮ ਜਿਹੜਾ ਪਿੰਡਾਂ ਵਾਈਜ਼ ਕੀਤਾ ਹੈ, ਉਹ ਵੀ ਵਧੀਆ ਗੱਲ ਹੈ। ਜਿਹੜੇ ਪਿੰਡਾਂ ਵਾਈਜ਼ ਅੰਦਰ ਜਮ੍ਹਾਂ ਕਰਵਾ ਰਹੇ ਨੇ, ਉਹ ਵੀ ਵਧੀਆ ਗੱਲ ਹੈ ਭੀੜ ਨੂੰ ਦੇਖਦੇ ਹੋਏ। ਸੋ ਅ, ਜਿਵੇਂ ਅਸੀਂ ਮਾਹੌਲ ਦੇਖਦੇ ਹਾਂ ਕਿ ਨਾਮਜ਼ਦਗੀਆਂ ਘੱਟ ਹੋਣਗੀਆਂ ਤੇ ਪਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਦੋ ਦਿਨ ਹੋਰ ਹੈ ਜਿਹੜੇ ਨਾਮਜ਼ਦਗੀਆਂ ਦੇ ਵਧਾਏ ਜਾਣ। ਧੰਨਵਾਦ ਜੀ।
ਸਤਪਾਲ ਜੀ, ਤੁਸੀਂ ਪਹੁੰਚੇ ਹੋਏ, ਇਹ ਨਾਮਜ਼ਦਗੀਆਂ ਦਾਖਲ ਹੋ ਰਹੀਆਂ, ਤੁਸੀਂ ਕਾਂਗਰਸੀ ਆਗੂ ਹੋਗੇ ਜ਼ਿਲ੍ਹੇ ਦੇ, ਤੁਸੀਂ ਇੱਥੇ ਇੱਥੋਂ ਜਿਹੜਾ ਪ੍ਰਬੰਧ ਨੇ ਕਿਸ ਤਰ੍ਹਾਂ ਦੇਖ ਰਹੇ ਹੋ?
ਪ੍ਰਸ਼ਾਸਨ ਵੱਲੋਂ ਕੋਈ ਇੱਥੇ ਪੁਖਤਾ ਪ੍ਰਬੰਧ ਨਹੀਂ ਹੈ। ਆ ਤੁਹਾਡੇ ਸਾਹਮਣੇ ਹੈ, ਲੋਕ ਲੋਕਾਂ ਦਾ ਬੁਰਾ ਹਾਲ ਹੋ ਰਿਹਾ। ਜਿਹੜੇ ਹਿਸਾਬ ਨਾਲ ਪ੍ਰਸ਼ਾਸਨ ਦਾ ਮਾੜਾ ਹਾਲ ਹੈ, ਇਸ ਹਿਸਾਬ ਨਾਲ ਤਾਂ ਅੱਧੇ ਬੰਦਿਆਂ ਦੇ ਕਾਗਜ਼ ਰਹਿ ਜਾਣਗੇ ਭਰਨ ਗਣੀਓ। ਕਿਸੇ ਨੂੰ ਐਨਓਸੀ ਨਹੀਂ ਮਿਲੀ, ਕੋਈ ਇੱਥੇ ਪੁਖਤਾ ਪ੍ਰਬੰਧ ਨਹੀਂ, ਲੋਕ ਤਰਾਹ ਤਰਾਹ ਕਰੀ ਜਾਂਦੇ ਆ। ਇੰਨਾ ਜ਼ਿਆਦਾ ਇਕੱਠ ਹੈ ਵੀ ਉਹ ਸਾਂਭਿਆ ਨਹੀਂ ਜਾ ਰਿਹਾ। ਮੈਂ ਬੀਡੀਓ ਸਾਹਿਬ ਨੂੰ ਵੀ ਬੇਨਤੀ ਕਰਕੇ ਆਇਆ, ਐਸਡੀਐਮ ਸਾਹਿਬ ਵੀ ਬੈਠੇ ਉੱਥੇ, ਉਹਨਾਂ ਨੂੰ ਵੀ ਬੇਨਤੀ ਕਰਕੇ ਆਇਆ ਵੀ ਪ੍ਰਸ਼ਾਸਨ ਦੇ ਪੁਖਤਾ ਜਿਹੜੇ ਪ੍ਰਬੰਧ ਆ ਉੱਥੇ ਕਰਾਏ ਜਾਣ। ਲੋਕਾਂ ਨੂੰ ਇਹ ਸੀਗਾ ਪਹਿਲਾਂ ਵੀ ਨਵੀਂ ਸਰਕਾਰ ਹੈ, ਲੋਕਾਂ ਨੂੰ ਬਹੁਤ ਵੱਡੀ ਆਸ ਸੀ ਵੀ ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਐਤਕੀ। ਪਿੱਛੇ ਆਪਾਂ ਦੇਖਦੇ ਰਹੇ ਹਾਂ ਵੀ ਕੋਈ ਕਦੇ ਇਹੋ ਜਿਹਾ ਮਾੜਾ ਹਾਲ ਨਹੀਂ ਹੋਇਆ। ਕਾਂਗਰਸ ਦੀ ਸਰਕਾਰ ਵੀ ਰਹਿ ਗਈ, ਅਕਾਲੀ ਦਲ ਦੀ ਵੀ ਰਹਿ ਗਈ। ਜਿਹੜੀ ਲੋਕਾਂ ਨੂੰ ਆਸ ਸੀ ਉਹ ਤੇ ਐਤਕੀ ਜਮਾ ਪਾਣੀ ਫਿਰ ਗਿਆ, ਕੋਈ ਵੀ ਪੁਖਤਾ ਪ੍ਰਬੰਧ ਨਹੀਂ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਇੱਥੇ ਪ੍ਰਬੰਧ ਕੀਤੇ ਜਾਣ, ਕਿਸੇ ਨਾਲ ਕੋਈ ਧੱਕੇਸ਼ਾਹੀ ਨਾ ਹੋਵੇ ਤੇ ਅਮਨ ਅਮਾਨ ਨਾਲ ਜਿਹੜੀਆਂ ਇਹ ਕਾਗਜ਼ ਨੇ ਨੇਪਰੇ ਚੜਾ ਕੇ ਵਧੀਆ ਤਰੀਕੇ ਨਾਲ ਜਿਹੜੀਆਂ ਪਿੰਡਾਂ ਦੀਆਂ ਸਰਪੰਚੀ ਦੀਆਂ ਵੋਟਾਂ ਨੇ ਵਧੀਆ ਤਰੀਕੇ ਨਾਲ ਨੇਪਰੇ ਚੜ੍ਹੀਆਂ ਜਾਣ।
ਤੁਸੀਂ ਅੱਜ ਤੁਸੀਂ ਤੇ ਵੀਡੀਓ ਦਫ਼ਤਰ ਵਿੱਚ ਕਾਗਜ਼ ਭਰਨ ਦਾ ਲਾਸਟ ਦਿਨ ਹੈਗਾ, ਅਖੀਰਲਾ ਦਿਨ ਅੱਜ, ਤੁਸੀਂ ਇਸ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਅੱਜ ਮਾਹੌਲ ਬਣਿਆ ਹੋਇਆ ਹੈ?
ਮੈਨੂੰ ਲੱਗਦਾ ਵੀ ਪਹਿਲੀ ਵਾਰੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਆਹ ਮਾਹੌਲ ਬਣਾਇਆ ਹੈ। ਢਾਈ ਸਾਲ ਦੀ ਕਾਰਗੁਜ਼ਾਰੀ ਆ ਦੇਖਣ ਨੂੰ ਮਿਲ ਰਹੀ ਹੈ ਬੀਡੀਓ ਦਫ਼ਤਰ Budhlada ਦੇ ਵਿੱਚ। ਪਹਿਲਾਂ ਕਦੇ ਨਹੀਂ ਪਿਛਲੀਆਂ ਸਰਕਾਰਾਂ ਨੇ ਅੱਡੋ ਅੱਡੀ ਪਿੰਡਾਂ ਦੇ ਕਲਸਟਰ ਬਣਾ ਕੇ ਉਧਰ ਆਈਟੀਆਈ ਦੇ ਵਿੱਚ ਕੁਝ ਪਿੰਡ ਇੱਥੇ ਬੀਡੀਓਪੀ ਦਫ਼ਤਰ, ਕੁਝ ਮਾਰਕੀਟ ਕਮੇਟੀ ਡਿਵਾਈਡ ਕੀਤੇ ਜਾਂਦੇ ਸੀ। ਮੰਨ ਲਓ ਸੱਤ ਸੱਤ ਅੱਠ ਪਿੰਡਾਂ ਦੇ ਕਲਸਟਰ ਬਣਾ ਕੇ ਡਿਵਾਈਡ ਕਰ ਦਿੱਤੇ ਜਾਂਦੇ ਸੀ। ਪਰ ਇਸ ਵਾਰ ਭਗਵੰਤ ਮਾਨ ਸਰਕਾਰ ਨੇ ਲੋਕਾਂ ਨਾਲ ਧੱਕੇਸ਼ਾਹੀ ਕਰਨ ਵਾਸਤੇ ਔਰ ਵਿਰੋਧੀ ਪਾਰਟੀਆਂ ਨੂੰ ਜਲੀਲ ਕਰਨ ਵਾਸਤੇ ਔਰ ਵਿਰੋਧੀ ਪਾਰਟੀਆਂ ਦੇ ਜਿਹੜੇ ਕਾਗਜ਼ ਨੇ, ਜਿਹੜੇ ਜੇਤੂ ਉਮੀਦਵਾਰ ਨੇ, ਵੀ ਉਹਨਾਂ ਦੇ ਕਾਗਜ਼ ਨਾ ਜਮ੍ਹਾਂ ਹੋ ਸਕਣ, ਐਮਐਲਏ ਦੇ ਦਫ਼ਤਰੋਂ ਫਾਈਲਾਂ ਆਉਂਦੀਆਂ ਨੇ, ਸਿੱਧੀਆਂ ਫਾਈਲਾਂ ਦਫ਼ਤਰ ਆ ਕੇ ਇੱਥੇ ਉਹ ਜਮ੍ਹਾਂ ਹੋਈ ਜਾਂਦੇ, ਜਿਹੜੇ ਲਾਈਨ 'ਚ ਲੱਗੇ ਖੜੇ ਨੇ ਉਹ ਸਵੇਰ ਦੇ ਉੱਥੇ ਹੀ ਖੜੇ ਨੇ। ਇਹ ਜਿਹੜਾ ਪੰਜਾਬ ਸਰਕਾਰ ਦਾ ਧੱਕਾ ਹੈ ਸਰਾਸਰ ਬਿਲਕੁਲ। ਇੰਨੀ ਗੁੰਡਾਗਰਦੀ ਮੈਨੂੰ ਲੱਗਦਾ ਪਹਿਲੀ ਵਾਰੀ ਦੇਖੀ ਆ ਮੈਂ। ਅੜਤਾਲੀ ਸਾਲ ਦੀ ਉਮਰ ਮੇਰੀ ਹੋ ਗਈ। ਦੋ ਹਜ਼ਾਰ ਤਿੰਨ 'ਚ ਮੈਂ ਸਰਪੰਚ ਬਣਿਆ ਸੀ, ਕਾਂਗਰਸ ਦੀ ਸਰਕਾਰ ਸੀ, ਕਿਸੇ ਨੇ ਕੋਈ ਐਡਾ ਕਦੇ ਖੱਜਲ ਖੁਆਰੀ ਨਹੀਂ ਹੋਈ। ਤੁਹਾਨੂੰ ਮੈਂ ਦੱਸਦਾ ਗੱਲ, ਪਹਿਲੀ ਵਾਰੀ ਆ ਵੀ ਨਾ ਲੋਕਾਂ ਦੇ ਕੋਈ ਬੈਠਣ ਦਾ ਇੰਤਜ਼ਾਮ ਹੈ, ਨਾ ਕੋਈ ਪਾਣੀ ਦਾ ਇੰਤਜ਼ਾਮ ਹੈ, ਨਾ ਸਹੀ ਢੰਗ ਨਾਲ। ਜੇ ਤੁਸੀਂ ਦੇਖ ਸਕਦੇ ਹੋ, ਤੁਸੀਂ ਪ੍ਰੈਸ ਵਾਲੇ ਖੜੇ ਹੋ, ਜਾ ਕੇ ਦੇਖੋ ਅੰਦਰ ਵੀ ਕੀ ਹਾਲਾਤ ਨੇ। ਛੋਟੇ ਛੋਟੇ ਬੱਚੇ ਨੇ, ਜਿਹੜੀਆਂ ਬੀਬੀਆਂ ਆਈਆਂ ਨਾਲ ਸਾਡੀਆਂ ਮਾਤਾਵਾਂ ਭੈਣਾਂ ਆਈਆਂ ਨੇ, ਇੰਨੀ ਗਰਮੀ ਦੇ ਬਾਵਜੂਦ ਤੇ ਇੰਨੀ ਹਰਾਸਮੈਂਟ ਲੋਕਾਂ ਨੂੰ। ਹਾਲੇ ਕਹਿੰਦੇ ਲੋਕ ਰਾਜ ਹੈ, ਇਨਕਲਾਬ ਆ। ਆ ਇਨਕਲਾਬ ਤਾਂ ਖਿੜਦਾ ਤੁਰਿਆ ਫਿਰਦਾ ਇੱਥੇ ਤੁਹਾਡਾ, ਦੇਖ ਲਓ ਆ ਕੇ। ਇਸ ਕਰਕੇ ਜਿੰਨੀ ਪੰਜਾਬ ਸਰਕਾਰ ਦੀ ਮੈਂ ਕਹਿੰਦਾ ਨਿੰਦਿਆ ਕੀਤੀ ਹੈ, ਮੈਂ ਤਾਂ ਇਹ ਕਹਿਣਾ ਵੀ ਕਿਉਂ ਲੋਕਾਂ ਦਾ ਸਮਾਂ ਬਰਬਾਦ ਕੀਤਾ, ਕਿਉਂ ਕਿੰਨੇ ਮੁਲਾਜ਼ਮ ਲਾਏ ਨੇ, ਕਰੋੜਾਂ ਰੁਪਇਆ ਖਰਚ ਕੀਤਾ, ਸਰਕਾਰ ਨੋਮੀਨੇਟ ਹੀ ਕਰ ਲੈਂਦੀ ਆਪਦੀ, ਜੇ ਆਹ ਹਾਲਾਤ ਕਰਨੇ ਸਰਕਾਰ ਨੇ, ਪੰਜਾਬ ਸਰਕਾਰ ਨੇ। ਇਸ ਕਰਕੇ ਅਸੀਂ ਹੁਣ ਵੀ ਕਹਿੰਦੇ ਆ, ਚੇਤਾਵਨੀ ਵੀ ਦਿੰਦੇ ਆ ਸਰਕਾਰ ਨੂੰ ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਵੀ ਜੇ ਇਸ ਤੋਂ ਬਾਅਦ ਵੀ ਸਾਨੂੰ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ ਵੀ ਜਿਹੜੇ ਜੇਤੂ ਉਮੀਦਵਾਰ ਨੇ ਵਿਰੋਧੀ ਧਿਰਾਂ ਦੇ, ਉਹਨਾਂ ਦੇ ਕਾਗਜ਼ ਰਿਜੈਕਟ ਕੀਤੇ ਜਾਣਗੇ। ਜੇ ਸਰਕਾਰ ਨੇ ਕੋਈ ਇਹੋ ਜਿਹਾ ਫੈਸਲਾ ਕੀਤਾ ਜਾਂ ਪ੍ਰਸ਼ਾਸਨ ਨੇ ਕੋਈ ਇਹੋ ਜਿਹਾ ਫੈਸਲਾ ਕੀਤਾ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ, ਕਿਸੇ ਨੂੰ ਇੱਥੋਂ ਬਾਹਰ ਨਹੀਂ ਨਿਕਲਣ ਦੇਵਾਂਗੇ ਤੋਂ। ਇਸ ਕਰਕੇ ਇਹ ਜਿਹੜਾ ਪੰਜਾਬ ਸਰਕਾਰ ਦਾ ਵਤੀਰਾ ਹੈ, ਬਹੁਤ ਨਿੰਦਣਯੋਗ ਹੈ ਔਰ ਬਹੁਤ ਹੀ ਮੈਂ ਕਹਿੰਦਾ ਇੱਕ ਬਲੈਕ ਡੇ ਜੇ ਕਹਿ ਦਈਏ ਆਪਾਂ, ਅੱਜ ਬਲੈਕ ਡੇ ਹੈ ਪੰਜਾਬ ਦਾ, ਲਾਸਟ ਦਿਨ ਹੈ। ਵੀਹ ਪਰਸੈਂਟ ਫਾਈਲਾਂ ਵੀ ਨਹੀਂ ਹਾਲੇ ਮੈਨੂੰ ਲੱਗਦੀਆਂ ਜਮ੍ਹਾਂ ਹੋਈਆਂ ਦਫ਼ਤਰ ਦੇ ਵਿੱਚ।
ਬੀਡੀਓ ਸਾਹਿਬ, ਅੱਜ ਇੱਥੇ ਅ, ਨਾਮਜ਼ਦਗੀਆਂ ਦਾ ਅਖੀਰਲਾ ਦਿਨ ਹੈ, ਅੱਜ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੈ ਬੀਡੀਓ ਦਫ਼ਤਰ ਵਿੱਚ?
ਪ੍ਰਬੰਧ ਪੂਰੇ ਵਧੀਆ ਕੀਤੇ ਗਏ ਹੋਏ ਆ ਜੀ। ਟੈਂਟ ਲੱਗਿਆ ਹੋਇਆ ਹੈ, ਉੱਥੇ ਸਾਰੀ ਟੀਮ ਬੈਠੀ ਹੈ, ਮੇਰੇ ਸੈਕਟਰੀ ਸਾਹਿਬਾਨ, ਪੰਚਾਇਤ ਅਫਸਰ, ਜੇਈ ਸਾਰੇ ਉੱਥੇ ਬੈਠੇ ਹੈ ਤੇ ਬਾਕੀ ਆਰ ਓ ਸੀਗੇ, ਦੋ ਆਰ ਓ ਮੇਰੇ ਅੰਦਰ ਨੇ ਤੇ ਸੱਤ ਆਰ ਓ ਬਾਹਰ ਬਾਹਰ ਆਪਣੇ ਟੈਂਟ ਥੱਲੇ ਉੱਥੇ ਪਾਏ ਹੋਏ ਆ। ਪਾਣੀ, ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਸਾਡੇ ਵੱਲੋਂ ਕੀਤਾ ਹੋਇਆ ਤੇ ਟੈਂਟ ਵੀ ਲਗਾਇਆ ਗਿਆ, ਸਾਰੇ ਪ੍ਰਬੰਧ ਕੀਤੇ ਗਏ ਆ ਜੀ, ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ।